ਰੌਣਕ ਚੈੱਕ ਕਰ ਮੇਲੇ ਹਨਾ?
ਮੇਲਾ ਫੁੱਲ ਭਰਿਆ।
ਬਹੁਤ ਮੇਲਾ ਭਰਦਾ ਅੱਜ ਬਾਪੂ ਦੀ ਕਿਰਪਾ ਨਾਲ ਕਿੰਨਾ ਮੋਗਾ ਏਰੀਆ ਮਾਥੇ ਹਨਾ? ਹੋ
ਆਪਣੇ ਸਮੇਂ ਦਾ ਟੋਪਰ ਕਹਿੰਦੇ ਇਹਨਾਂ ਗਰਾਊਂਡਾਂ ਦੇ ਵਿੱਚ ਖੇਡਿਆ ਹੈ। ਔਰ ਅੱਜ ਦਾ ਸਮਾਂ ਹੈ। ਬਣ ਕੇ ਬੇਨਤੀ ਹੈ ਅਗਲੇ ਮੈਚਾਂ ਦੇ ਲਈ
ਜਿੱਤਣਾ ਅੱਜ? ਮਾਰਨਾ ਜ਼ੋਰ?
ਜਿੱਤਣਾ ਬਾਈ।
ਕੋਰੇ ਵਾਲਿਆਂ ਨੂੰ ਬੇਨਤੀ ਹੈ ਲੋਹਾਰਾ ਤੇ
ਦਿਲ ਨੂੰ ਲੱਗ ਗਿਆ।
ਬੜੇ ਵਧੀਆ ਤਿਆਰ ਕਰਾਇਆ ਯਾਰ।
ਬਹੁਤ ਵਧੀਆ ਟਰੈਕਟਰ ਬਾਈ।
ਤੇ ਗਗੜਾ ਏ ਔਰ ਕਾਲੇ ਕੇ ਤੇ ਮਾਲਾ ਕਲਾਂ ਖਾਰਾ ਤੇ ਢੰਡੋਲੀ ਹੈ ਔਰ
ਹੈ?
ਦੀਪ ਬਾਈ ਕੋਲ ਦੀਪ ਦਬੁਰਜੀ ਵਾਲੇ ਕੋਲ।
ਓ ਬੱਲੇ ਝੋਟਿਆ ਸਿਰਾ।
ਹਾਂ ਠੀਕ ਆ।
ਆ ਰਾ ਆ ਗੱਡੀ ਕੋਲੇ ਆ ਰਾ।
ਆ ਜਾਓ ਆ ਜਾਓ ਬਾਈ। ਨਾ ਨਾ ਬਾਈ ਕੱਟਣਾ ਕਿਉਂ ਆ ਯਾਰ?
ਹਾਂ ਉਹ ਆਪ ਨਹੀਂ ਚੱਲਦੇ ਸੀ ਵਲੌਗ ਚ ਉਹ ਚੱਲਣਾ।
ਹਾਂ ਉਦੋਂ ਨਹੀਂ ਚੱਲਦੇ ਉਦੋਂ ਥੋੜੇ ਢਿੱਲੇ ਹੀ ਕੰਮ।
ਹਾਂ। ਜਦੋਂ ਆਪ ਚੱਲਾਂਗੇ ਉਸੇ ਵਲੌਗ ਚੱਲਣਗੇ। ਉਹਦੀ ਚ ਸਹੀ ਗੱਲ ਆ ਉਹਦੀ ਰੀਲਾਂ ਚੜਦੀਆਂ ਨੇ।
ਸਹੀ।
ਹੋਰ ਜੋਗਰਾਜ
ਹੋਰ ਬਾਈ ਸੈੱਟ ਆ? ਬੋਲਦਾ ਨਹੀਂ ਠੰਡਾ ਹੈਗਾ ਤੂੰ?
ਇਹ ਇਹ ਬਿਮਾਰ ਆ ਯਾਰ ਇਹ ਬਈ।
ਹੋਊਗਾ ਕਿਹੜਾ ਹਲੇ?
ਹਾਂ ਠੰਡ ਆ।
ਠੰਡਾ।
ਮਾੜਾ ਸਿਖਾ ਦੇਣਾ ਤੂੰ ਬਲੌਕਰ
ਸਤਿ ਸ੍ਰੀ ਅਕਾਲ ਤੇ ਅੱਜ ਅਸੀਂ ਆਏ ਆ ਪਿੰਡ ਡਰੋਲੀ ਭਾਈ ਮੈਚ ਖੇਡਣ ਉਹ ਬੁਲਾਈ ਜਾਂਦਾ ਤੈਨੂੰ।
ਆ ਗਿਆ। ਬਾਈ ਉਧਰ ਹੀ ਜਾਓ ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਭਰਾ ਮੇਰਾ। ਅੱਜ ਆਪਾਂ ਆਏ ਆ ਪਿੰਡ ਡਰੋਲੀ ਭਾਈ। ਹਨਾ ਅੱਜ ਫਿਰ ਆਂਦੇ ਵੀਰ ਮੇਰੇ ਫੋਰ ਟਰੈਕਟਰ ਆ ਬੈਸਟਾਂ ਨੂੰ।
ਮਾਰੋਗੇ ਜ਼ੋਰ?
ਮਾਰਾਂਗੇ ਬਾਬਾ ਕਿਰਪਾ ਰੱਖੇ ਕੋਈ ਚੱਕਰ ਨਹੀਂ ਭਰਾ ਆਪਣਾ ਸੈੱਟ ਆ ਕੋਈ ਗੱਲ ਹੀ ਨਹੀਂ।
ਤੂੰ ਵੀ ਖੇਡਣਾ?
ਹਾਂਜੀ ਨਹੀਂ ਨਹੀਂ ਵੀਰ ਜੀ ਅੱਜ ਨਹੀਂ।
ਹੋਰ ਕਿਦਣ? ਕਦੋਂ ਸਟਾਰਟ ਕਰਨਾ?
ਕਰਦੇ ਆ ਬਸ ਬਾਬਾ ਕਿਰਪਾ ਰੱਖੇ ਕੋਈ ਚੱਕਰ ਨਹੀਂ ਕਰਾਂਗੇ ਜ਼ਰੂਰ।
ਠੀਕ ਆ।
ਸਾਡਾ ਖਰਚਾ ਨਹੀਂ ਚੱਕ ਹੋ ਰਿਹਾ ਇਹਨਾਂ ਤੋਂ ਕਮੇਟੀ ਤੋਂ।
ਉਹ ਪੈਸੇ ਨਹੀਂ ਨਾ ਮਿਲਦੇ ਆਣਾ ਭਾਦੀ ਆ ਗਏ। ਓ ਬਾਈ। ਹੈਲੋ।
ਔਰ ਕਹਿੰਦੇ ਪੰਜਾਬੀਆਂ ਦੀ ਜਿੰਦ ਜਾਨ।
ਵਾਲਾ ਮਿਲਿਆ ਬੜਾ ਹੀ ਚਾਅ ਵੀਰ। ਬਹੁਤ ਰੂਹ ਖੁਸ਼ ਹੋਈ ਤੁਹਾਨੂੰ ਮਿਲ ਕੇ ਬਹੁਤ ਵਧੀਆ ਇਨਸਾਨ ਹੈ ਵੀਰ।
ਆਪਾਂ ਕੱਲ ਇਕੱਠੇ ਨਹੀਂ ਸੀ?
ਹਾਂਜੀ ਉਹ ਕੱਲ ਫਿਰ ਰਾਤ ਪੈ ਗਈ ਨਾ ਕਿੰਨਾ ਕਿੰਨਾ ਫ਼ਰਕ ਪੈ ਗਿਆ ਟਾਈਮ ਦਾ। ਡੇਲੀ ਮਿਲਣਾ ਅਹ, ਪਿਆਰ ਆ।
ਠੀਕ ਆ ਠੀਕ ਆ। ਪਿਆਰ ਆ ਪਿਆਰ ਆ।
ਵਧੀਆ ਇਨਸਾਨ ਆ ਯਾਰ ਤੂੰ ਖੁਸ਼ ਦਿਲ ਬੰਦਾ ਵਾ।
ਕੀ ਆ? ਪਿਆਰ ਹੀ ਆ, ਪਿਆਰ ਹੀ ਆ।
ਪਿਆਰੀ ਆ ਪਿਆਰੇ ਖੁਸ਼ ਦਿਲ ਬੰਦਾ ਤੂੰ ਜਾਣ। ਰੌਣਕ ਚੈੱਕ ਕਰ ਮੇਲੇ ਹਨਾ?
ਮੇਲਾ ਫੁੱਲ ਭਰਿਆ।
ਬਹੁਤ ਮੇਲਾ ਭਰਦਾ ਅੱਜ ਬਾਪੂ ਦੀ ਕਿਰਪਾ ਨਾਲ ਕਿੰਨਾ ਮੋਗਾ ਏਰੀਆ। ਮਾਥੇ ਹਨਾ? ਹੋ ਮਾਰ ਦੀ ਤੁਹਾਡਾ।
ਦੁਨੀਆ ਦਾ ਹਰ ਇੱਕ ਸਟਾਰ ਆਪਣੇ ਸਮੇਂ ਦਾ ਟੋਪਰ ਕਹਿੰਦੇ।
ਇਹਨਾਂ ਗਰਾਊਂਡਾਂ ਦੇ ਵਿੱਚ ਖੇਡਿਆ ਹੈ। ਔਰ ਅੱਜ ਦਾ ਸਮਾਂ ਹੈ, ਅੱਜ ਦੇ ਖੀਨ ਆਖਦੇ ਆ ਵਿਸ਼ੇਸ਼ ਤੌਰ ਤੇ ਕਹਿੰਦੇ ਬਾਘੇ ਪੁਰਾਣੇ ਦੀ ਟੀਮ ਹੈ। ਜਸਮੇਲ ਸਿੰਘ ਜੀ ਬਰਾੜ ਸਾਹਿਬ ਬਾਘੇ ਪੁਰਾਣੇ ਵਾਲੇ ਪ੍ਰੀਤ ਦੇ ਫਾਦਰ ਜੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਅਗਲੇ ਮੈਚਾਂ ਦੇ ਲਈ ਲੋਹਾਰਾ
ਜਿੱਤਣਾ ਅੱਜ? ਮਾਰਨਾ ਜ਼ੋਰ।
ਜਿੱਤਣਾ ਬਾਈ।
ਤੇ ਕੋਰੇ ਵਾਲੇ ਨੂੰ ਮੇਰੀ ਬੇਨਤੀ ਹੈ ਲੋਹਾਰਾ ਤੇ
ਦਿਲ ਨੂੰ ਲੱਗ ਗਿਆ
ਬੜੇ ਵਧੀਆ ਤਿਆਰ ਕਰਾਇਆ ਯਾਰ।
ਕੋਰੇ ਵਾਲਾ ਤੋਤਾ ਤੇ ਗਗੜਾ ਏ ਆਰ ਕਾਲੇ ਕੇ ਤੇ ਮਾਲਾ ਕਲਾਂ ਖਾਰਾ ਤੇ ਢੰਡੋਲੀ ਹੈ ਆਰ ਡਰੋਲੀ ਭਾਈ ਤੇ ਵਲਟੋਹਾ ਇੰਨੀਆਂ ਟੀਮਾਂ ਸੀ ਟੀਮ ਇਹ ਨਾ ਆਖੇ ਵੀ ਸਾਨੂੰ ਆਵਾਜ਼ ਨਹੀਂ ਸੁਣੀ।
ਬਹੁਤ ਵਧੀਆ ਟਰੈਕਟਰ ਬਾਈ। ਬਾਬਾ ਬਸ ਕਿਰਪਾ ਰੱਖੇ।
ਕਰਵਾ ਮੈਚ ਹੋ ਇਸ ਸਮੇਂ ਕਹਿੰਦੇ ਇੱਕ ਪਾਸੇ ਬਾਘਾ ਪੁਰਾਣਾ ਤੇ ਦੂਸਰੇ ਪਾਸੇ ਟੀਮ ਜਿਹੜੀ ਹੈ ਮਨਸੂਰ ਦੇਵੇ ਪਿੰਡ ਦੀ। ਖੇਡ ਇਹ ਫੋੜ ਦੇ ਫੁਕਾਰੇ ਕਿਹੜੇ ਪਿੰਡ ਵੱਜਣੇ ਆ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਇਹ
ਲਿਓ।
ਨਾਲ ਹੀ ਪਾ ਦੀ ਦੁਨੀਆ ਦਾ ਪਿਆਰ ਆਪਣੇ ਦਰਸ਼ਕਾਂ ਦਾ।
ਹੈ?
ਦੀਪ ਬਾਈ ਕੋਲ ਦੀਪ ਦਬੁਰਜੀ ਵਾਲੇ ਕੋਲ।
ਓ ਬੱਲੇ ਝੋਟਿਆ ਸਿਰਾ।
ਹਾਂ ਠੀਕ ਆ।
ਆ ਜਾ ਆ ਜਾ ਗੱਡੀ ਕੋਲੇ ਆ ਜਾ ਭਰਾ ਮੇਰਾ। ਬੁਲਾ ਲੈਨੇ ਆ।
ਉਹ ਤੁਸੀਂ ਨਿੱਕੇ ਜਿਹੇ ਹੈਗੇ ਆ ਓਏ ਮੋਟਰਸਾਈਕਲ ਚੱਕੀ ਫਿਰਦੇ।
ਉਹ ਦੋਦੀ ਵਾਲਾ।
ਉਹਨੂੰ ਰੋਕਦਾ ਨਹੀਂ ਕੋਈ।
ਭਿੰਦੇ ਦਾ ਪੁੱਤਰ ਕਹਿੰਦੇ ਬੜੀ ਭਾਈ ਬਹੁਤ ਕਬੱਡੀ ਦੇ ਮੈਦਾਨ ਦੇ ਵਿੱਚ ਹੈ ਅੱਜ ਦੇ ਟਾਈਮ ਦਾ ਇਹ ਨੌਜਵਾਨ ਟੱਪ ਜਾਫੀ ਬਣਦਾ ਜਾ ਰਿਹਾ ਹੈ।
ਹਾਂ ਡੈਡੀ ਦੇ ਮਾਰ ਓਏ ਉਹ ਖਿੱਚ
ਅੱਛਾ। ਹਾਂ ਉਹ ਆਪ ਨਹੀਂ ਚੱਲਦੇ ਸੀ ਵਲੌਗ ਚ ਉਹਦੇ ਨਾਲ।
ਹਾਂ ਉਦੋਂ ਨਹੀਂ ਚੱਲਦੇ ਉਦੋਂ ਥੋੜੇ ਢਿੱਲੇ ਹੀ ਕੰਮ।
ਹਾਂ। ਜਦੋਂ ਆਪ ਚੱਲਾਂਗੇ ਉਸੇ ਵਲੌਗ ਚੱਲਣਗੇ। ਉਹਦੀ ਚ ਸਹੀ ਗੱਲ ਆ ਉਹਦੀ ਰੀਲਾਂ ਚੜ੍ਹਦੀਆਂ ਨੇ।
ਹਾਂਜੀ।
ਨਹੀਂ ਰੀਲਾਂ ਵੀ ਨਹੀਂ ਚੜ੍ਹਦੀਆਂ।
ਸਹੀ ਗੱਲ ਆ ਬਾਈ। ਹੋਰ ਸੁਣਾਓ ਤੁਸੀਂ ਸੈੱਟ? ਬਾਬੇ ਦੀ ਕਿਰਪਾ।
ਸੈੱਟ ਤਾਂ ਹੈ ਹੀ ਆ, ਠੰਡ ਹੀ ਬਹੁਤ ਹੈ।
ਕਿਉਂ?
ਚੱਲ ਚੱਲ।
ਥੋੜ ਆ।
ਆਪਾਂ ਨੂੰ ਕੀ ਆ।
ਆਪਾਂ ਨੂੰ ਕੀ ਆ।
ਹੋਰ ਯਾਰ ਸੈਟਾਂ?
ਹਾਂ ਬਈ ਵਧੀਆ ਤੂੰ ਦੱਸ ਠੀਕ ਆ ਵਲੌਗ ਤੇ ਹਾਂ ਵਲੌਗ ਤੇ ਆਪਾਂ
ਠੀਕ ਆ ਵਧੀਆ। ਟੀਮ ਨਹੀਂ ਭਰਦੇ? ਬਲੌਗ ਚੱਲੀ ਰਿਹਾ ਕੰਮ ਪੂਰਾ।
ਚਲੋ ਵਧੀਆ ਗੱਲ ਆ ਹੋਰ ਇਹ ਯੋਗਰਾਜ
ਹੋਰ ਬਈ ਸੈਟਾਂ? ਬੋਲਦਾ ਨਹੀਂ ਠੰਡਾ ਹੈਗਾ ਤੂੰ?
ਇਹ ਇਹ ਬਿਮਾਰ ਆ ਯਾਰ ਇਹ ਬਈ ਹਾਂ ਠੰਡ ਆ ਹਾਂ ਚਾਹ ਪੀਨੇ ਆ ਚੱਲ ਕੇ ਫੇਰ ਮਿਲਦੇ ਆ ਬਈ ਠੀਕ ਆ ਹਾਂ ਆਪਣਾ ਦੀਪ ਦਬੁਰਜੀ ਨਾਲ ਰਮਣਾ ਜਨੇਰ ਹਾਂ।
ਹੋਊਗਾ ਕਿਹੜਾ ਹਲੇ? ਠੰਡ ਆ। ਠੀਕ ਆ। ਹੈਗੀ ਟੀਮ ਤੁਹਾਡੀ? ਠੀਕ ਆ ਠੀਕ ਆ। ਓਕੇ ਜੀ। ਠੀਕ ਹੈ ਬਲੌਗਸ। ਕਿੱਧਰ ਚੱਲੇ? ਠੀਕ ਆ ਯਾਰ। ਆ ਜਾਓ ਆ ਜਾਓ ਬਾਈ। ਨਾ ਨਾ ਬਾਈ ਕੱਟਣਾ ਕਿਉਂ ਆ ਯਾਰ? Sunny Machhike vlogs ਬਾਈ।
ਹੁਣੇ ਆਪਾਂ ਸਬਸਕ੍ਰਾਈਬ ਕਰ ਲੈਨੇ ਕੱਢ ਮੇਰੇ।
ਕੱਟਣਾ ਕਾਹਨੂੰ ਆ? Sunny Machhike vlogs.
ਬਾਈ ਜੀ।
ਬਾਈ ਵੇਂਦਾ ਹੀ ਨਹੀਂ ਆ ਤੇ ਬਾਈ ਦੇ
ਹੈਲੋ ਸਤਿ ਸ੍ਰੀ ਅਕਾਲ ਜੀ। ਇੰਨਾ ਤਕੜਾ ਫੈਨ ਆ ਠੀਕ ਆ ਝੋਟਿਆ।
ਇਹ ਗੋਸੇ ਵੀਰ ਦਾ ਫੈਨ
ਇਹ ਗੋਸ਼ੇ ਦਾ ਫੈਨ ਹੈ ਤਕੜਾ। ਕਿਹੜਾ ਪਿੰਡ ਆ ਯਾਰ ਤੇਰਾ?
ਕੱਲੀ।
ਕੱਲ ਕਲਾਂ
ਕੱਲੀ ਖੇਡੇ ਸੀ ਬਾਈ ਹੁਣੀ। ਸੈਂਕੜ ਆਏ ਸੀਗੇ।
ਬੈਸਟ ਆਈ
ਦੇਖ ਲੈ ਬਾਈ ਨੇ ਵੀ ਪਤਾ ਸੈਕਿੰਡ ਆਏ ਸਾਰਾ ਯਾਦ ਰੱਖ ਲਈ
ਸੈਂਕੜ ਸੈਂਕੜ
ਸੈਂਕੜੀ ਆਈ।
ਨਾ ਤੈਨੂੰ ਜਿਹੜੇ ਪਿਆਰ ਕਰਦੇ ਆ।
ਉਹ ਅਰਸ਼ ਲਵਾਰੇ ਵਾਲਾ ਅਰਸ਼ ਨਹੀਂ ਸੀ ਉਹ ਲੈ ਗਏ ਸੀਗੇ।
ਹੂੰ।
ਤੇ ਨੀਨਾ ਟਰੋਲੀ ਵਾਲਾ ਇੱਥੋਂ ਦਾ ਹੀ।
ਹੁਣ ਕੀ ਕਰਨਾ ਹੈ
ਹੁਣ ਤਾਂ ਦੀਪ ਦਬੁਰਜੀ ਦੇ ਤੇ ਫੋਟੋ ਖਿਚਾਈ ਆ ਦੀਪ ਦਬੁਰਜੀ ਨਾਲ ਕਰਾਉਣੀ ਫੋਟੋ।
ਕਰਾ ਦਿੰਨੇ ਕਰਾ ਦਿੰਨੇ ਫੋਟੋ।
ਫੋਟੋ ਤੋਂ ਕੋਈ ਨਾ ਨਹੀਂ ਜਾਣ।
ਕੇਵਲ ਬਾਈ ਹੋਣਾਂ ਦਾ ਦੋਨੋਂ ਬੁਲਾਰਿਆਂ ਦੇ ਵੱਡੇ ਮਾਣ ਪਿਆਰ ਔਰ ਮੇਰੀ ਬੇਨਤੀ ਹੈ ਵੀ ਜਲਦੀ ਦੇ ਨਾਲ ਪਾਸੇ ਭਰ ਲਈਏ। ਜਲਦੀ ਦੇ ਨਾਲ ਪਾਸੇ ਭਰ ਲਈਏ ਮੇਰੇ ਵੀਰ ਬਿਨਾਂ ਕਿਸੇ ਦੇਰੀ ਦੇ ਔਰ ਟੀਮਾਂ ਨੂੰ ਸਾਡੀ ਬੇਨਤੀ ਹੈ ਔਰ 40 ਸਾਲਾ ਗੱਭਰੂ
ਆ ਗੱਡੀ ਬਾਈ ਦੀ ਥੋੜੀ ਆ। ਆਹੋ ਕਿੰਨੇ ਕਿਹਾ ਸੀ ਕਿ ਰਾਜੇ ਦੀ ਗੱਡੀ?
ਪਾਣੀ ਇਹ ਗਰਮੀ ਲੱਗਦੀ ਲਾ ਦੀ ਠੰਡ ਲੱਗਦੀ ਖਾਲੀ ਮੇਲ ਬਾਬੂ ਲੱਗੀ ਖਾਲੀ
ਠੰਡ ਲੱਗਦੀ ਹੈ ਹਾਂਜੀ ਉਹਦੇ ਨਾਲ ਤੁਹਾਨੂੰ ਪਤਾ ਉਹਨੇ ਸੇਕ ਕੱਢਣਾ ਤੋਂ ਮੋਟਾ ਪਾ ਲਓ।
ਖਾਲੀ ਹਵਾ ਨਹੀਂ ਵਗਦੀ ਉਹਦੇ ਵਿੱਚ ਜਾਂਦੀ।
ਕੱਲੇ ਆਉਂਦੇ ਭਲਵਾਨ ਜੀ ਤੁਸੀਂ।
ਉਦੋਂ ਮੈਂ ਉਸਤਾਦ ਜੀ ਤੇ ਬੋਲਟ ਜਿੱਤਿਆ।
ਐਡੀ ਦੂਰ ਵੀ ਇਸ ਤਰ੍ਹਾਂ ਆਪਾਂ ਨਹੀਂ ਜਾਣਾ। ਜਿੰਨੇ ਕਿ ਨੌ ਬਾਰ ਬਣੇ।
ਬਾਂਦਰ ਡੋਰ ਜੇ ਤੂੰ ਰਹੀ ਹੈ ਆਹ ਲੱਗੇ ਹੋਣੀ ਵਾਹਵੇ ਵਾਲੇ ਵੀ ਪੁੱਜੇ ਹੋਏ ਹੈ ਧਰਤੀ ਬਾਬਾ ਹੀਰਾ ਰੱਖਦੀ ਹੈ ਪਰ ਆਓ ਤਾਰੇ ਵਾਲਾ ਤੇ ਬਾਘਾ ਪੁਰਾਣਾ ਤਾਰੇ ਵਾਲਾ ਤੇ ਬਾਘਾ ਪੁਰਾਣਾ ਜਸਮੇਰ ਸਿੰਘ ਜੀ ਬਰਾੜ ਬਾਘੇ ਪੁਰਾਣੇ ਵਾਲੇ ਪੁੱਜੇ ਹੋਏ ਆ ਪ੍ਰੀਤ ਦੇ ਫਾਦਰ ਸਾਹਿਬ ਦੀਪਾ ਨਿਊਜ਼ੀਲੈਂਡ ਤੋਂ ਆਇਆ ਗੁਰਚਰਨ ਸੰਘੇ ਹੋਣਾਂ ਦਾ ਸੋਨੂ ਹੋਣਾਂ ਦਾ ਗੁਰਜੀਤ ਬਾਈ ਹੋਣਾਂ ਦਾ ਔਰ ਸਿੰਘ ਸੁਖਦੀਪ ਮੈਂਬਰ ਹੋਣਾਂ ਦਾ ਬਾਘੇ ਪੁਰਾਣੇ ਦੀ ਟੀਮ ਬਣਾਉਣ ਦੇ ਲਈ ਅਹਿਮ ਯੋਗਦਾਨ ਹੈ। ਔਰ ਟੀਮ ਕਹਿੰਦੇ ਗੁਰਚਰਨ ਸੰਘੇ ਹੋਣਾਂ ਦੇ ਵੀਰਾਂ ਦੇ ਵਾਲਾ ਤੇ ਬਾਘਾ ਪੁਰਾਣਾ।
ਦੋਨੇ ਟੀਮਾਂ ਜਲਦੀ ਸਾਈਡਾਂ ਲਾਓ ਬਾਈ ਤਾਰੇ ਵਾਲਾ ਤੇ ਬਾਘਾ ਪੁਰਾਣਾ। ਤਾਰੇ ਵਾਲਾ ਤੇ ਬਾਘਾ ਪੁਰਾਣਾ ਦੋਨੇ ਟੀਮਾਂ ਜਲਦੀ ਸਾਈਡਾਂ ਲੈ ਲਓ। 14 ਫਰਵਰੀ ਕਬੱਡੀ ਕੱਪ ਹੋਵੇਗਾ 14 ਫਰਵਰੀ ਕੱਬਰ ਵੱਛੇ ਦੀ ਹੈ। ਬਾਈ ਬਣ ਕੇ ਦੋਨੇ ਟੀਮਾਂ ਸਾਈਡਾਂ ਲਾਓ ਜਲਦੀ ਨਾਲ।
ਦਰਿਆ ਉਹਦੇ ਕਹਿੰਦੇ 17 18 ਤੇ 19 ਮਾਰਚ ਮੇਲਾ ਮਾੜੀ ਦਾ ਪਰ ਵੇਖੋ ਦਬੁਰਜੀ ਵਾਲਾ।
ਵੀਰੇ ਸੈਮੀ ਦੀਆਂ ਅਭੀ ਕੁਆਟਰ ਫਾਈਨਲ ਦੀਆਂ ਟਾਈਆਂ ਨਿਕਲ
ਟਾਈਆਂ ਟਾਈਆਂ ਨਿਕਲ ਜਾ ਰਹੀਆਂ ਅਗਲੇ ਰਾਉਂਡ ਦੀਆਂ।
ਨਿਕਲ ਗਈਆਂ ਦੂਜਾ ਲੈ ਆ
ਤੇ ਲਿਸਟ ਕੋਈ ਨਹੀਂ ਕਰਦੇ ਮੇਰੇ ਬਾਈ।
ਦੀ ਜਿੰਨੀਆਂ ਰੇਡਾਂ ਤੇ ਨੰਬਰ ਲੈ ਕੇ ਐਕਸ਼ਨ ਕਰੇਗਾ ਉਹਨੇ 5-500 ਦੇ ਵਾਰ ਦਿੱਤੇ ਜਾਣਗੇ। ਆਹ ਪੈਂਦੀ ਹੋਈ ਰੇਡ ਤੇ ਕਬੱਡੀ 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 ਕਬੱਡੀ।
ਪਰ ਕੇ ਬੇਨਤੀ ਹੈ ਵੀ ਆਪਾਂ ਜਿੰਨੇ ਕੁ ਟਾਈਮ ਬਚਦਾ ਖਿੱਚ ਕੇ ਆਪਾਂ ਨਾਲ ਵੀ ਯਾਰ ਲੋਕਾਂ ਨੂੰ ਕਬੱਡੀ ਦਿਖਾ ਦਈਏ ਫਿਰ ਇਹ ਨਾ ਹੋਵੇ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਹਾਂਜੀ ਵੀਰੇ ਵਧੀਆ।
ਇਹ ਆ ਦੀਪ ਦੇ ਫੈਨ। ਇਹ ਠੀਕ ਆ ਯਾਰ।
ਬਾਈ ਨੂੰ ਲਵ you ਆ ਬਾਈ ਦੀਪ ਨੂੰ ਦਬੁਰਜੀ ਵਾਲੇ ਨੂੰ।
ਕਿੱਥੋਂ ਆਇਆ ਬਾਈ ਫਿਰ?
ਮੈਂ ਵੀਰੇ ਤਾਰੇ ਵਾਲੇ ਪਿੰਡ ਤੋਂ।
ਠੀਕ ਆ ਠੀਕ ਆ। ਟੱਪ ਲੱਗ ਜੀ। ਹਾਂ ਹਾਂ ਹੋ ਗਿਆ ਮੈਚ।
ਫੋਟੋਆਂ ਸੁੱਟਣ ਦਾ vlog ਬਣਾਉਣਾ।
ਲਾਏ ਹੋਣਗੇ ਪਰ ਧੰਨ ਆ ਕਬੱਡੀ ਵਾਲੇ ਧੰਨ ਆ ਕਬੱਡੀ ਵਾਲੇ ਨੰਗੇ ਪੈਰ ਨੰਗਾ ਪਿੰਡ ਹੈ, ਫਿਰ ਵੀ ਮੈਦਾਨਾਂ 'ਚ ਬੁੱਕਦੇ ਫਿਰਦੇ ਆ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਇਹਨਾਂ ਭਰਾਵਾਂ ਦੇ ਉੱਪਰ। ਲਓ ਗੋਰੇ ਦੀ ਰੇਲ ਬਿੰਦੂ ਹਰਿਆਣੇ ਵਾਲਾ ਹੈ, ਬਿੰਦੂ ਕਰਨਾਲ ਵਾਲਾ ਹੈ, ਟੱਕਰ ਸਿਰੇ ਦੀ ਟੱਕਰ ਸਿਰੇ ਦੀ।
ਆ ਮੇਰਾ ਸਾਈਡ ਬੈਗ।